truck driver ਮੁੰਡੇ ਨੂੰ ਇੰਸਟਾਗ੍ਰਾਮ ਤੇ ਯੂਪੀ ਦੀ ਕੁੜੀ ਨਾਲ ਹੋਇਆ ਪਿਆਰ।
ਇਹ ਜਨਾਨੀ ਦੀ ਮੇਰੀ ਇੰਸਟਾਗ੍ਰਾਮ ਤੇ ਗੱਲ ਹੋਈ ਸੀ ਤੇ ਥੋੜੇ ਦਿਨ ਗੱਲ ਚੱਲੀ ਹੈ ਤੇ ਕਹਿੰਦੀ ਵਿਆਹ ਕਰਨਾ। ਮੈਂ ਚਲੋ ਠੀਕ ਕਰ ਲੈਂਦੇ ਆ। ਫਿਰ ਕਹਿੰਦੀ ਜੀ ਮੇਰੇ ਕੋਲ ਪੈਸੇ ਨਹੀਂ ਆਉਣ ਨੂੰ। ਮੈਂ 35,000 ਰੁਪਇਆ ਇਹਨੂੰ ਪਾਇਆ ਜੀ, ਆਈ ਹੈ ਜੀ। ਤੇ 6 ਮਹੀਨੇ ਬਾਅਦ ਇੱਕ ਕੋਈ ਵਿਅਕਤੀ ਆਉਂਦਾ, ਉਹ ਕਹਿੰਦਾ ਵੀ ਮੇਰੀ ਜਨਾਨੀ ਹੈ। ਮੈਂ ਗੱਲ ਕੀਤੀ ਉਹਦੇ ਨਾਲ ਵੀ ਹਾਂਜੀ ਭਾਜੀ ਇਹ ਕੌਣ ਹੈ? ਕਹਿੰਦਾ ਮੇਰੀ ਜਨਾਨੀ ਹੈ। ਮੈਂ ਜੀ ਜਨਾਨੀ ਤੁਹਾਡੀ ਲੈ ਸਕਦੇ ਲੈ ਜਾਓ।
ਕੁੜੀ ਨੇ ਪੰਜਾਬ ਆ ਮੁੰਡੇ ਨਾਲ ਕਰਵਾ ਲਿਆ ਸੀ ਵਿਆਹ।
ਉਸ ਤੋਂ ਬਾਅਦ ਇਹ ਕਹਿੰਦਾ ਮੈਂ ਨਹੀਂ ਲੈ ਕੇ ਜਾਣੀ। ਤੇ ਮੈਂ ਕਿਹਾ ਜੀ ਲੈ ਜਾਓ ਤੁਹਾਡੀ ਜਨਾਨੀ, ਮੈਂ ਕਿਉਂ ਰੱਖਣੀ ਹੈ? ਕਹਿੰਦਾ ਜੀ ਹੁਣ ਤੇਰੇ ਪੱਲੇ ਪੈ ਗਈ ਹੈ, ਹੁਣ ਤੂੰ ਰੱਖੇਗਾ। ਉਹ ਕਹਿੰਦੇ ਜੀ ਤੁਹਾਡੀ ਮੰਮੀ ਦਾ ਮਣਕਾ ਤੋੜ ਕੇ ਤੇ ਉਹ ਫਰਾਰ ਹੋ ਗਈ ਹੈ। ਮੈਂ ਜਦੋਂ ਲੇਹ ਪਹੁੰਚਿਆ ਜੀ ਤੇ ਮੈਨੂੰ ਪਤਾ ਲੱਗਾ ਵੀ ਮੰਮੀ ਦੀ ਡੈਥ ਕਰਤੀ ਹੈ ਜੀ, ਡੈਥ ਹੋ ਗਈ ਹੈ। ਇਹਨੂੰ ਫੋਨ ਲਾਉਣਾ, ਇਹ ਫੋਨ ਨਹੀਂ ਚੁੱਕਦੀ ਜੀ। ਫਿਰ ਥੋੜ੍ਹੇ ਦਿਨਾਂ ਬਾਅਦ ਇੱਕ ਪੁਲਿਸ ਵਾਲੇ ਦਾ ਫੋਨ ਆਉਂਦਾ ਜੀ ਮੈਨੂੰ। ਉਹ ਕਹਿੰਦਾ ਜੀ ਮੇਰੇ ਨਾਲ ਨਾ ਗੱਲਬਾਤ ਹੈ, ਜੇ ਕੋਈ ਗੱਲਬਾਤ ਕੀਤੀ ਜਾਂ ਕਿਸੇ ਨੂੰ ਦਿਖਾਇਆ, ਕੋਈ ਵੀ ਬੋਲੇ ਤੇ ਮੈਂ ਤੈਨੂੰ ਪੁਲਿਸ ਵਾਲਾ, ਮੈਂ ਕੁਛ ਵੀ ਕਰਵਾ ਸਕਦਾ ਜੀ।
ਹੁਣ ਮੁੰਡੇ ਦਾ ਦਾਅਵਾ, ਮਾਂ ਦਾ ਕੀਤਾ ਕਤਲ, ਲੱਖਾਂ ਰੁਪਏ ਤੇ ਗਹਿਣੇ ਚੋਰੀ ਕਰ ਹੋਈ ਫਰਾਰ।
ਨਹੀਂ ਮਾਰਿਆ ਜੀ, ਇਸ ਗਹਿਣੇ ਹੀ ਪਏ ਜੀ, ਕੈਸ਼ ਪਏ ਦਾ ਜੀ, ਮੰਮੀ ਨੇ ਨਹੀਂ ਦਿੱਤਾ ਹੋਣਾ, ਇਹਨੂੰ ਮਾਰ ਕੇ ਤੇ ਉਹਨੂੰ ਖੋਹ ਕੇ ਲੈ ਕੇ ਨਿਕਲ ਗਈ। ਮੇਰੇ ਤੋਂ ਤਾਂ ਗਲਤੀ ਹੋ ਗਈ ਜੀ, ਮਾਂ ਮਾਰਤੀ ਇਹਨੇ ਜੀ, ਸਾਰਾ ਗਹਿਣਾ ਗੁਣਾ ਲੈ ਗਈ ਜੀ ਮੇਰਾ। ਗੱਡੀ ਵੇਚੀ ਜੀ ਮੈਂ, 8 ਲੱਖ ਰੁਪਇਆ ਘਰ ਰੱਖਿਆ, ਮਾਤਾ ਵੀ ਗਈ, ਗੱਡੀ ਵੀ ਗਈ, ਤੇ ਜਨਾਨੀ ਵੀ ਚਲੀ ਗਈ ਜੀ। ਧੋਖੇਬਾਜ਼ ਜੀ, ਇਹ ਜਨਾਨੀ ਧੋਖੇਬਾਜ਼ ਹੈ। ਜੇ ਕੋਈ ਇਹਦੇ ਨਾਲ ਰਹਿਣਾ ਚਾਹੁੰਦਾ ਤਾਂ ਦੇਖ ਕੇ ਰਹੋ ਵੀ ਇਹ ਧੋਖਾ ਕਰ ਦਿੰਦੀ ਹੈ ਜਾਂ ਟੱਬਰ ਮਾਰ ਦਿੰਦੀ ਹੈ। ਪਹਿਲਾਂ ਵੀ ਇਹਦੇ ਤੇ ਦੋ ਤਿੰਨ ਪਰਚੇ ਪਏ ਆ।
ਜੀ ਹਾਂ, ਇਸ ਤਸਵੀਰ ਨੂੰ ਜਰਾ ਗੌਰ ਨਾਲ ਦੇਖੋ। truck driver ਨੌਜਵਾਨ ਸ਼ਿਵਦਿਆਲ ਕੁੜੀ ਨਾਲ ਖੜਾ ਕਿੰਨਾ ਖੁਸ਼ ਦਿਖਾਈ ਦੇ ਰਿਹਾ ਹੈ। ਨੌਜਵਾਨ ਵੱਲੋਂ ਯੂਪੀ ਦੀ ਰਹਿਣ ਵਾਲੀ ਇਸ ਕੁੜੀ ਨਾਲ ਸੱਚਾ ਇਸ਼ਕ ਕੀਤਾ ਗਿਆ ਸੀ, ਸੱਚੀ ਮੁਹੱਬਤ ਕੀਤੀ ਗਈ ਸੀ। ਅੱਖਾਂ ਮੀਚ ਕੁੜੀ ਤੇ ਅੰਨਾ ਯਕੀਨ ਕੀਤਾ ਗਿਆ ਸੀ। ਹਜ਼ਾਰਾਂ ਰੁਪਏ ਕੁੜੀ ਨੂੰ ਇਸ ਵੱਲੋਂ ਮਦਦ ਦੇ ਤੌਰ ਤੇ ਦਿੱਤੇ ਗਏ ਸੀ। ਭੇਜੇ ਗਏ ਇਹਨਾਂ ਪੈਸਿਆਂ ਦੀਆਂ ਤਸਵੀਰਾਂ ਵੀ ਨੌਜਵਾਨ ਵੱਲੋਂ ਦਿਖਾਈਆਂ ਜਾ ਰਹੀਆਂ ਨੇ। ਇਹ ਪੈਸੇ ਇੰਨੇ ਜ਼ਿਆਦਾ ਇਸ ਮੁੰਡੇ ਵੱਲੋਂ ਕੁੜੀ ਨੂੰ ਭੇਜੇ ਗਏ ਸੀ ਕਿ ਤਸਵੀਰਾਂ ਮੁੱਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਨੌਜਵਾਨ ਨੇ ਦੱਸਿਆ ਕਿ ਉਹ ਗੱਡੀ ਦੇ ਗੇੜੇ ਤੇ ਗਿਆ ਹੋਇਆ ਸੀ, ਪਿੱਛੋਂ ਇਸ ਕੁੜੀ ਨੇ ਉਸ ਦੀ ਮਾਂ ਦਾ ਕਤਲ ਕਰ ਦਿੱਤਾ ਤੇ ਲੱਖਾਂ ਰੁਪਏ ਤੇ ਲੱਖਾਂ ਦੇ ਕੀਮਤੀ ਗਹਿਣੇ ਚੋਰੀ ਕਰ ਮੌਕੇ ਤੋਂ ਫਰਾਰ ਹੋ ਗਈ ਸੀ।
ਜੇ ਜਨਾਨੀ ਦੀ ਫੋਟੋ ਦਿਖਾ ਰਹੇ ਹੋ, ਇਹ ਜਨਾਨੀ ਦੀ ਮੇਰੀ ਇੰਸਟਾਗ੍ਰਾਮ ਤੇ ਗੱਲ ਹੋਈ ਸੀ ਤੇ ਥੋੜੇ ਦਿਨ ਗੱਲ ਚੱਲੀ ਹੈ ਤੇ ਕਹਿੰਦੀ ਵਿਆਹ ਕਰਨਾ। ਮੈਂ ਚਲੋ ਠੀਕ ਕਰ ਲੈਂਦੇ ਹਾਂ। ਫਿਰ ਕਹਿੰਦੀ ਜੀ ਮੇਰੇ ਕੋਲ ਪੈਸੇ ਨਹੀਂ ਆਉਣ ਨੂੰ। ਮੈਂ 35,000 ਰੁਪਇਆ ਇਹਨੂੰ ਪਾਇਆ ਜੀ, ਆਈ ਹੈ ਜੀ ਤੇ 6 ਮਹੀਨੇ ਮੇਰੇ ਨਾਲ ਸਹੀ ਰਹੀ ਹੈ। ਤੇ 6 ਮਹੀਨੇ ਬਾਅਦ ਇੱਕ ਕੋਈ ਵਿਅਕਤੀ ਆਉਂਦਾ, ਉਹ ਕਹਿੰਦਾ ਵੀ ਮੇਰੀ ਜਨਾਨੀ ਹੈ। ਮੈਂ ਪੁੱਛਿਆ ਇਹਨੂੰ ਤੇ ਇਹ ਮੁੱਕਰ ਗਈ, ਮੈਂ ਨਹੀਂ ਜਾਣਦੀ ਇਹਨੂੰ ਜੀ। ਫਿਰ ਜਦੋਂ ਉਹਨੇ ਆਧਾਰ ਕਾਰਡ ਇਹਦਾ ਦਿਖਾਇਆ ਤੇ ਉਹ ਵਿੱਚ ਦੇਖਿਆ ਜੀ, ਉਹਦਾ ਨਾਂ ਚੜ੍ਹਿਆ ਦਾ ਸੀ ਵਿੱਚ ਇਹਦੇ।
ਤੇ ਇਹ ਮੁੱਕਰ ਗਈ, ਤਾਂ ਵੀ ਮੰਨੀ ਨਹੀਂ। ਫਿਰ ਜਦੋਂ ਉਹਨਾਂ ਨਾਲ ਮੇਰੀ ਗੱਲ ਹੋਈ ਹੈ ਤੇ ਘਰ ਆਇਆ ਮੇਰੇ, ਮੈਂ ਗੱਲ ਕੀਤੀ ਉਹਦੇ ਨਾਲ ਵੀ ਹਾਂਜੀ ਭਾਜੀ, ਇਹ ਕੌਣ ਹੈ? ਕਹਿੰਦਾ ਮੇਰੀ ਜਨਾਨੀ ਹੈ। ਮੈਂ ਜੀ ਜਨਾਨੀ ਹੈ ਤੁਹਾਡੀ, ਲੈ ਸਕਦੇ ਲੈ ਜਾਓ। ਉਸ ਤੋਂ ਬਾਅਦ ਇਹ ਕਹਿੰਦਾ ਮੈਂ ਨਹੀਂ ਲੈ ਕੇ ਜਾਣੀ, ਤੇ ਮੈਂ ਕਿਹਾ ਜੀ ਲੈ ਜਾਓ ਤੁਹਾਡੀ ਜਨਾਨੀ, ਮੈਂ ਕਿਉਂ ਰੱਖਣੀ ਹੈ? ਕਹਿੰਦਾ ਜੀ ਹੁਣ ਤੇਰੇ ਪੱਲੇ ਪੈ ਗਈ ਹੈ, ਹੁਣ ਤੂੰ ਰੱਖੇਗਾ। ਫਿਰ ਜੀ ਉਹ ਚੱਲ ਗਿਆ। ਫਿਰ ਜੀ ਇਹ 3-4 ਮਹੀਨੇ ਮੇਰੇ ਨਾਲ ਸਹੀ ਰਹੀ, ਫਿਰ ਮਾੜੀ ਮੋਟੀ ਝਗੜੇ ਕਰਨ ਲੱਗ ਪਈ ਜੀ। ਤੇ ਫਿਰ ਇਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਮੈਂ ਲੇਹ ਜਾਣਾ ਸੀ, ਫਿਰ ਗੱਡੀ ਵੇਚੀ ਜੀ ਮੈਂ, 8 ਲੱਖ ਰੁਪਈਆ ਮੈਂ ਮੰਮੀ ਨੂੰ ਦੇ ਕੇ ਚਲ ਗਿਆ। ਕੋਈ 12 ਤੋਲਾ 13 ਤੋਲੇ ਸੋਨਾ ਵੀ ਹੈਗਾ ਸੀ ਘਰ ਪਿਆ ਦਾ ਜੀ। ਤੇ ਮੈਂ ਇਹਨੂੰ ਛੱਡ ਗਿਆ ਘਰ ਵੀ ਮੰਮੀ ਕੋਲ, ਤੇ ਮੰਮੀ ਆ ਕੇ ਮੈਂ ਗੱਡੀ ਲੈਣੀ ਹੈ। ਤੇ ਥੋੜ੍ਹੇ ਦਿਨ ਨੂੰ ਆਇਆ, ਅੱਗੇ ਮੈਂ ਜਾਂਦਾ ਸੀ ਆਉਂਦਾ ਸੀ, ਮੈਨੂੰ ਕੋਈ ਐਸਾ ਕੋਈ ਚੱਕਰ ਨਹੀਂ। ਅੱਗੇ ਮੈਂ ਥੋੜ੍ਹੇ ਦਿਨ ਪਹੁੰਚਿਆ ਕੋਈ ਸ਼੍ਰੀਨਗਰ ਜੀ, ਇੱਕ ਦੋ ਦਿਨ ਬਾਅਦ ਮੈਨੂੰ ਪਿੱਛੋਂ ਫੋਨ ਆਉਂਦਾ ਜੀ ਵੀ ਕਹਿੰਦੇ ਵੀ ਤੇਰੀ ਮਾਂ ਨੂੰ ਮਾਰਿਆ ਇਹਨੇ, ਤੇਰੀ ਜਨਾਨੀ ਨੇ। ਮੈਂ ਸੋਚਿਆ ਜੀ ਮਾੜੇ ਮੋਟੇ ਝਗੜੇ ਹੋ ਗਏ ਹੋਣੇ ਆ, ਕੋਈ ਚੱਕਰ ਨਹੀਂ। ਫਿਰ ਮੈਂ ਆਸੇ ਪਾਸੇ ਫੋਨ ਕੀਤਾ ਦੋ ਘਰਾਂ ਵਿੱਚ, ਉਹ ਕਹਿੰਦੇ ਜੀ ਤੁਹਾਡੀ ਮੰਮੀ ਦਾ ਮਣਕਾ ਤੋੜ ਕੇ ਤੇ ਉਹ ਫਰਾਰ ਹੋ ਗਈ ਹੈ ਜੀ। ਮੈਂ ਅੱਜ ਦੀ ਦੂਰੋਂ ਆ ਨਹੀਂ ਸਕਦਾ ਜੀ, ਠੀਕ ਹੈ ਜੀ, ਕਾਨਵਾਈ ਛੱਡੀ ਦੀ ਸੀ। ਉਹ ਮੈਂ ਗੱਡੀ ਉੱਤੇ ਕਿਤੇ ਲਾ ਦਿੱਤਾ, ਬਰਫ਼ ਦਾ ਇਲਾਕਾ ਜੀ, ਮੈਂ ਕਿੱਦਾਂ ਆ ਸਕਦਾ ਜੀ। ਮੈਂ ਜਦੋਂ ਲੇਹ ਪਹੁੰਚਿਆ ਜੀ ਤੇ ਮੈਨੂੰ ਪਤਾ ਲੱਗਾ ਵੀ ਮੰਮੀ ਦੀ ਡੈਥ ਕਰਤੀ ਹੈ ਜੀ, ਡੈਥ ਹੋ ਗਈ ਹੈ। ਮੈਂ ਘਰ ਆਉਂਦਾ, ਅੱਗੇ ਮੰਮੀ ਦੀ ਡੈਥ ਹੋਈ ਦੀ ਹੁੰਦੀ ਹੈ। ਇਹਨੂੰ ਫੋਨ ਲਾਉਂਦਾ, ਇਹ ਫੋਨ ਨਹੀਂ ਚੁੱਕਦੀ ਜੀ। ਫਿਰ ਥੋੜ੍ਹੇ ਦਿਨਾਂ ਬਾਅਦ ਇੱਕ ਪੁਲਿਸ ਵਾਲੇ ਦਾ ਫੋਨ ਆਉਂਦਾ ਜੀ ਮੈਨੂੰ। ਉਹ ਕਹਿੰਦਾ ਜੀ ਮੇਰੇ ਨਾਲ ਨਾ ਗੱਲਬਾਤ ਹੈ, ਜੇ ਕੋਈ ਗੱਲਬਾਤ ਕੀਤੀ ਜਾਂ ਕਿਸੇ ਨੂੰ ਦਿਖਾਇਆ, ਕੋਈ ਵੀ ਬੋਲੇ ਤੇ ਮੈਂ ਤੈਨੂੰ ਪੁਲਿਸ ਵਾਲਾ, ਮੈਂ ਕੁਛ ਵੀ ਕਰਵਾ ਸਕਦਾ ਜੀ। ਪੁਲਿਸ ਵਾਲੇ ਦੀ ਫੋਟੋ ਵਿੱਚ ਜੀ ਹੈ, ਠੀਕ ਹੈ ਜੀ। ਉਹ ਮੈਨੂੰ ਧਮਕੀਆਂ ਦਿੰਦਾ ਜੀ, ਮੈਂ ਗੋਲੀ ਮਾਰ ਦਾਂਗਾ, ਮੈਂ ਇਹ ਕਰ ਦਾਂਗਾ ਜੀ, ਤੇ ਉੱਤੋਂ ਇਹ ਵੀ ਮੈਨੂੰ ਧਮਕੀਆਂ ਦਿੰਦੀ ਹੈ ਜੀ।
ਆਖਰ ਇਹ ਨੌਜਵਾਨ ਕਿਵੇਂ ਯੂਪੀ ਦੀ ਰਹਿਣ ਵਾਲੀ ਇਸ ਕੁੜੀ ਦੇ ਜਾਲ 'ਚ ਫਸਿਆ, ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਨੌਜਵਾਨ ਨੇ ਦੱਸਿਆ ਕਿ ਇੰਸਟਾਗ੍ਰਾਮ ਤੇ ਦੋਵਾਂ ਦੀ ਦੋਸਤੀ ਹੋਈ ਸੀ, ਦੋਵਾਂ ਦੀ ਦੋਸਤੀ ਪਿਆਰ 'ਚ ਬਦਲ ਗਈ ਸੀ, ਦੋਵਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਸੀ ਤੇ ਪਿਆਰ ਤੋਂ ਬਾਅਦ ਇਹ ਗੱਲ ਵਿਆਹ ਤੱਕ ਪਹੁੰਚ ਗਈ ਸੀ। ਇਸ ਨੌਜਵਾਨ ਦਾ ਕਹਿਣਾ ਹੈ ਕਿ ਉਸ ਕੁੜੀ ਨੂੰ ਪੰਜਾਬ ਲਿਆਉਣ ਲਈ ਉਸ ਨੂੰ ਹਜ਼ਾਰਾਂ ਰੁਪਏ ਪਹਿਲਾਂ ਦਿੱਤੇ ਗਏ ਸੀ, ਜਿਸ ਤੋਂ ਬਾਅਦ ਯੂਪੀ ਤੋਂ ਉਹ ਕੁੜੀ ਪੰਜਾਬ ਆ ਗਈ ਸੀ ਤੇ ਫਿਰ ਦੋਵਾਂ ਨੇ ਵਿਆਹ ਕਰਵਾ ਲਿਆ ਸੀ। ਇਸ ਨੌਜਵਾਨ ਮੁਤਾਬਕ ਵਿਆਹ ਤੋਂ ਬਾਅਦ ਕੁਝ ਮਹੀਨੇ ਉਹਨਾਂ ਦੇ ਬਹੁਤ ਵਧੀਆ ਖੁਸ਼ੀ-ਖੁਸ਼ੀ ਲੰਘੇ ਤੇ ਜਦੋਂ ਉਸ ਨੂੰ ਕੰਮ ਲਈ ਘਰ ਤੋਂ ਬਾਹਰ ਜਾਣਾ ਪਿਆ ਤਾਂ ਪਿੱਛੋਂ ਇਸ ਲੜਕੀ ਨੇ ਉਸ ਦੀ ਮਾਂ ਨਾਲ ਕਲੇਸ਼ ਸ਼ੁਰੂ ਕਰ ਦਿੱਤਾ, ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਕਾਰਨ ਉਸ ਦੀ ਮਾਂ ਦੀ ਹਸਪਤਾਲ 'ਚ ਮੌਤ ਹੋ ਗਈ ਤੇ ਪਿੱਛੋਂ ਇਹ ਕੁੜੀ ਸਾਰਾ ਕੁਝ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਈ।
ਜੀ, ਉਹਨੇ ਮਾਰਿਆ ਜੀ, ਇਸ ਗਹਿਣੇ ਹੀ ਪਏ ਜੀ, ਕੈਸ਼ ਪਏ ਦਾ ਜੀ, ਮੰਮੀ ਨੇ ਨਹੀਂ ਦਿੱਤਾ ਹੋਣਾ, ਇਹਨੂੰ ਮਾਰ ਕੇ ਤੇ ਉਹਨੂੰ ਖੋਹ ਕੇ ਲੈ ਕੇ ਨਿਕਲ ਗਈ ਜੀ।
ਇਸ ਸੰਬੰਧੀ ਥਾਣੇ ਦਰਖਾਸਤ ਦਿੱਤੀ ਸੀ?
ਹਾਂਜੀ।
ਕੀ ਕਹਿੰਦੇ ਥਾਣੇ ਵਾਲੇ?
ਥਾਣੇਦਾਰ ਜੀ, ਥਾਣੇ ਦਿੱਤੀ ਦੀ ਦਰਖਾਸਤ ਜੀ, ਕੁਛ ਸੁਣਾਈ ਨਹੀਂ ਹੋਈ ਜੀ। ਬਸ ਖਾਲੀ ਪਰਚਾ ਲਿਖ ਕੇ ਤੇ ਉਸ ਤੋਂ ਬਾਅਦ ਕੋਈ ਪੁੱਛੇ ਕਿਛ ਨਹੀਂ ਹੋਈ। ਇਹ ਲਈ ਵੀ ਪੁਲਿਸ ਵਾਲੇ ਕੋ ਮੇਰੀ ਜਨਾਨੀ ਨੂੰ ਜਿੱਥੇ ਮਿਲਦੀ ਹੈ, ਮੇਰੇ ਤੇ ਚਲੋ ਮਾਂ ਤੇ ਮਰ ਗਈ ਹੈ ਜੀ, ਉਹ ਤੇ ਮਿਲਣੀ ਨਹੀਂ, ਜਿਹੜੇ ਗਹਿਣੇ ਲੈ ਗਈ ਹੈ ਤੇ ਕੈਸ਼ ਲੈ ਗਈ, ਉਹ ਵਾਪਸ ਦਵਾਇਆ ਜਾਏ, ਬਸ ਇੰਨਾ ਹੀ।
ਇਸ ਨੌਜਵਾਨ ਵੱਲੋਂ ਇਲਜ਼ਾਮ ਇਹ ਵੀ ਲਗਾਇਆ ਗਿਆ ਹੈ ਕਿ ਇਸ ਲੜਕੀ ਦਾ ਪਹਿਲਾਂ ਵੀ ਵਿਆਹ ਹੋਇਆ ਵਿਆ ਸੀ ਅਤੇ ਉਸ ਨੂੰ ਲੁੱਟਣ ਤੋਂ ਬਾਅਦ ਇਹ ਲੜਕੀ ਉਸੇ ਮੁੰਡੇ ਕੋਲ ਦੁਬਾਰਾ ਚਲੀ ਗਈ। ਉਸ ਸ਼ਖਸ ਵੱਲੋਂ ਹੁਣ ਉਸ ਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਪੀੜਤ ਇਸ ਲੜਕੇ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੈਸੇਜ ਇਹ ਹੀ ਹੈ ਵੀ ਲੋਕਾਂ ਨੂੰ ਵੀ love marriage ਨਹੀਂ ਕਰਨੀ, ਜੋ ਮਰਜ਼ੀ ਹੋਏ ਕਰੋ। ਮੇਰੇ ਤੋਂ ਤਾਂ ਗਲਤੀ ਹੋ ਗਈ ਜੀ, ਮਾਂ ਮਾਰਤੀ ਨੇ ਜੀ, ਸਾਰਾ ਗਹਿਣਾ ਗੁਣਾ ਲੈ ਗਈ ਜੀ ਮੇਰਾ, ਜੋ ਵੀ ਪੈਸਾ ਕੈਸ਼ ਸਭ ਲੈ ਗਈ ਜੀ। ਤੇ ਲੈ ਗਈ ਜੀ। ਗੱਡੀ ਵੇਚੀ ਜੀ ਮੈਂ, 8 ਲੱਖ ਰੁਪਏ ਘਰ ਰੱਖਿਆ, ਮਾਤਾ ਵੀ ਗਈ, ਗੱਡੀ ਵੀ ਗਈ, ਉਹ ਜਨਾਨੀ ਵੀ ਚਲੀ ਗਈ ਜੀ। ਧੋਖੇਬਾਜ਼ ਜੀ, ਇਹ ਜਨਾਨੀ ਧੋਖੇਬਾਜ਼ ਹੈ। ਜੇ ਕੋਈ ਇਹਦੇ ਨਾਲ ਰਹਿਣਾ ਚਾਹੁੰਦਾ ਤਾਂ ਦੇਖ ਕੇ ਰਹੋ ਵੀ ਇਹ ਧੋਖਾ ਕਰ ਦਿੰਦੀ ਹੈ ਜਾਂ ਟੱਬਰ ਮਾਰ ਦਿੰਦੀ ਹੈ। ਪਹਿਲਾਂ ਵੀ ਇਹਦੇ ਤੇ ਦੋ ਤਿੰਨ ਪਰਚੇ ਪਏ ਆ।
ਇਸ ਲੜਕੇ ਦੇ ਪਿਤਾ ਵੱਲੋਂ ਵੀ ਆਪਣੀ ਨੂੰਹ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਮੁੰਡੇ ਦੇ ਪਿਤਾ ਵੱਲੋਂ ਵੀ ਕੀਤੀ ਜਾ ਰਹੀ ਹੈ।
ਮੈਂ ਚਲ ਗਿਆ ਦਿਹਾੜੀ ਤੇ ਨੂੰਹ ਸਾਡੀ ਨੇ ਕਿਤੇ ਮਗਰੋਂ ਘਰ ਦੀ ਨੂੰ ਮਾਰਿਆ। ਮੁੰਡਾ ਚਲ ਗਿਆ ਸ਼੍ਰੀਨਗਰ ਫੇਰਾ ਲਾਉਣ ਤੇ ਪਤਾ ਨਹੀਂ ਵੀ ਕਿੱਥੇ ਸੱਟ ਲਾਈ, ਕਿੱਥੇ ਨਹੀਂ ਲਾਈ। ਤੇ ਬਾਅਦ ਚ ਜਦੋਂ ਆਣ ਕੇ ਗਏ ਨੇ, ਗੁਆਂਢੀਆਂ ਨੇ ਵੇਖਿਆ ਤੇ ਅੱਗੇ ਕਰਲਾਂਡੇ ਦੇ ਹਸਪਤਾਲ ਖੜਿਆ ਤੇ ਤੀਜੇ ਦਿਨ ਪੂਰੀ ਹੋ ਗਈ। ਮੈਂ ਉਹ ਫੈਸਲਾ ਚਾਹੁੰਦੇ ਵੀ ਇਹ ਕਲੀਅਰ ਹੋਵੇ ਸਾਡਾ।
ਇਸ ਮਾਮਲੇ 'ਚ ਅਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਉਂਦੀ ਹੈ ਤੇ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ।
ਔਰ ਇੱਕ ਪ੍ਰੇਮ ਪ੍ਰਸੰਗ ਜਿਹੜਾ ਕਿ ਸਾਹਮਣੇ ਆਇਆ ਹੈਗਾ ਔਰ ਇੱਕ ਇੰਸਟਾ ਤੇ ਜਿਹੜੀ ਹੈ ਵੀਡੀਓ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਹੈ। ਔਰ ਤੁਹਾਨੂੰ ਨਾਲ ਦੀ ਨਾਲ ਦੱਸ ਦੇਣਾ ਚਾਹੁੰਦੇ ਆ ਕਿ ਉਹ ਜਿਹੜਾ ਪਿਆਰ ਪ੍ਰਸੰਗ ਸੀਗਾ, ਮੁੰਡਾ ਜਿਹੜਾ ਹੈ ਪਠਾਨਕੋਟ ਦੇ ਮੀਰਥਲ ਦਾ ਰਹਿਣ ਵਾਲਾ ਹੈ ਔਰ ਕੁੜੀ ਜਿਹੜੀ ਹੈ ਉਹ ਪ੍ਰਯਾਗਰਾਜ ਜਿਹੜਾ ਯੂਪੀ ਦੇ ਵਿੱਚ ਪੈਂਦਾ ਹੈਗਾ, ਉੱਥੇ ਦੀ ਰਹਿਣ ਵਾਲੀ ਹੈ। ਔਰ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਪਿਆਰ ਜਿਹੜਾ ਹੋ ਜਾਂਦਾ ਇੱਕ ਦੂਜੇ ਦੇ ਨਾਲ। ਔਰ ਅਹਿਮ ਜਿਹੜੀ ਜਾਣਕਾਰੀ ਤੁਹਾਨੂੰ ਦੇ ਦੇਣਾ ਚਾਹੁੰਦੇ ਆ ਕਿ ਇਸ ਦੇ ਵਿੱਚ ਜਿਹੜਾ ਇਸ ਦਾ ਇੱਕ ਪਹਿਲਾ ਘਰ ਵਾਲਾ ਵੀ ਜਿਹੜਾ, ਇਹ ਦੋਨੋਂ ਮਿਲ ਕੇ ਹੀ ਕੁੜੀ ਅਤੇ ਮੁੰਡਾ ਜਿਹੜਾ ਲਗਾਤਾਰ ਲੋਕਾਂ ਦੇ ਨਾਲ ਜਿਹੜੀਆਂ ਠੱਗੀਆਂ ਕਰਦੇ ਨੇ। ਔਰ ਇਸ ਦੇ ਵਿੱਚ ਜਦ ਵਿਆਹ ਇਹ ਆਪਸ ਦੇ ਵਿੱਚ ਕਰਵਾ ਲੈਂਦੇ ਨੇ, ਕੁੜੀ ਜਦ ਦਿੱਲੀ ਪਹੁੰਚਦੀ ਹੈ ਤੇ ਆਪਸ ਦੇ ਵਿੱਚ ਜਦੋਂ ਵਿਆਹ ਹੋ ਜਾਂਦਾ ਇਹਨਾਂ ਦੋਨਾਂ ਦਾ, ਔਰ ਉਸ ਦੇ ਬਾਵਜੂਦ ਜਿਹੜਾ ਵਾ ਜਿਹੜਾ ਲੜਕਾ ਜਿਹੜਾ ਉਹ ਇੱਕ truck driver ਸੀਗਾ, ਜਿਹੜਾ ਕਿ ਕਸ਼ਮੀਰ ਦੇ ਵਿੱਚ ਜਿਹੜਾ ਟਰੱਕ ਚਲਾਉਂਦਾ ਹੈਗਾ ਔਰ ਕੁਝ ਦਿਨ ਪਹਿਲਾਂ ਹੀ ਜਿਹੜਾ ਉਸਨੇ ਆਪਣਾ ਜਿਹੜਾ ਟਰੱਕ ਜਿਹੜਾ ਹੀ ਵੇਚਿਆ ਸੀਗਾ। ਔਰ ਉਸ ਦੇ ਨਾਲ ਨਾਲ ਹੀ ਜਦ ਇਹ ਕੁੜੀ ਵੱਲੋਂ ਜਿਹੜਾ ਸਾਰਾ ਜਿਹੜਾ ਪੈਸਾ ਹੈਗਾ ਉਹ ਲੈ ਕੇ ਜਿਹੜਾ ਉਹ ਰਫੂ ਚੱਕਰ ਜਿਹੜਾ ਹੋ ਜਾਂਦੀ ਹੈ। ਔਰ ਇਸ ਦੇ ਵਿੱਚ ਸੁਣਨ 'ਚ ਇਹ ਵੀ ਆ ਰਿਹਾ ਹੈਗਾ ਕਿ ਮੁੰਡੇ ਵੱਲੋਂ ਜਿਹੜੀ ਆ ਕੰਪਲੇਂਟ ਦੇ ਦਿੱਤੀ ਗਈ ਹੈ ਔਰ ਮੁੰਡੇ ਦੀ ਜਿਹੜੀ ਮਾਂ ਹੈਗੀ ਆ ਉਸ ਨੂੰ ਵੀ ਜਿਹੜਾ ਮਾਰ ਦਿੱਤਾ ਗਿਆ ਹੈਗਾ। ਔਰ ਪੁਲਿਸ ਹਾਲੇ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਤਫਤੀਸ਼ ਕਰ ਰਹੀ ਹੈਗੀ ਆ, ਜਾਂਚ ਜਿਹੜੀ ਆ ਉਹ ਜਾਰੀ ਹੈ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।